ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀਓ, ਸੋ ਭਗਤ ਪ੍ਰਹਿਲਾਦ ਜੀ ਬਹੁਤ ਬੰਦਗੀ ਵਾਲੇ ਹੋਏ ਨੇ, ਜਿਨ੍ਹਾਂ ਨੇ ਨਾਮ ਜਪਿਆ, ਵਾਹਿਗੁਰੂ ਦੀ ਪ੍ਰਾਪਤੀ ਕੀਤੀ। ਅਨੇਕਾਂ ਵਾਰ ਵਾਹਿਗੁਰੂ ਜੀ ਉਹਨਾਂ ਨੂੰ ਦਰਸ਼ਨ ਦੇ ਕੇ ਅਨੇਕਾਂ ਕਸ਼ਟਾਂ ਤੋਂ ਬਚਾਇਆ। ਭਗਤ ਕਬੀਰ ਸਾਹਿਬ ਜੀ ਮਹਾਰਾਜ ਉਹ ਪਾਵਨ ਬਚਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ਼ਬਦ ਉਚਾਰਨ ਕਰਦੇ ਨੇ, ਕਿਸ ਤਰ੍ਹਾਂ ਭਗਤ ਪ੍ਰਹਿਲਾਦ ਜੀ ਨੇ ਬੰਦਗੀ ਕਰਕੇ ਵਾਹਿਗੁਰੂ ਜੀ ਦੀ ਪ੍ਰਾਪਤੀ ਕੀਤੀ, ਆਪਾਂ ਉਹ ਤੇ ਵਿਚਾਰ ਕਰਾਂਗੇ। ਭਗਤ ਕਬੀਰ ਜੀ ਬਚਨ ਕਰਦੇ ਹਨ, ਬਸੰਤ ਭਗਤ ਕਬੀਰ ਜੀ ਪ੍ਰਹਿਲਾਦ ਪਠਾਏ ਪੜਨ ਸਾਲ। ਜਦੋਂ ਭਗਤ ਪ੍ਰਹਿਲਾਦ ਪੜਨ ਜੋਗਾ ਹੋਇਆ, ਉਹਨੂੰ ਪੜਨ ਵਾਸਤੇ ਉਹਦੇ ਪਿਤਾ ਹਰਨਾਕਸ਼ ਨੇ ਪੜਨ ਵਾਸਤੇ ਪਾਠਸ਼ਾਲਾ ਦੇ ਵਿੱਚ ਘੱਲਿਆ। ਸੰਗ ਸਖਾ ਬਹੁ ਲੀਏ ਬਾਲ, ਆਪਣੇ ਨਾਲ ਅਨੇਕਾਂ ਬਾਲਕਾਂ ਨੂੰ, ਸਾਥੀਆਂ ਨੂੰ ਵੀ ਨਾਲ ਲੈ ਕੇ ਜਾਂਦੇ ਸਨ ਭਗਤ ਪ੍ਰਹਿਲਾਦ ਜੀ ਪੜਨ ਵਾਸਤੇ। ਔਰ ਜਦੋਂ ਉੱਥੇ ਪੜਨ ਵਾਸਤੇ ਗਏ, ਉੱਥੇ ਪੜ੍ਹਾਇਆ ਜਾਂਦਾ ਸੀ ਜਲੇ ਹਰਨਾਕਸ਼, ਥਲੇ ਹਰਨਾਕਸ਼, ਇਦਾਂ ਦੀ ਵਿੱਦਿਆ ਉਹ ਸਕੂਲ 'ਚ ਦਿੱਤੀ ਜਾਂਦੀ ਸੀ, ਕਿਉਂਕਿ ਹਰਨਾਕਸ਼ ਪਰਮਾਤਮਾ ਨੂੰ ਨਹੀਂ ਸੀ ਮੰਨਦਾ। ਹੁਣ ਪ੍ਰਹਿਲਾਦ ਜੀ ਜਿਹੜੇ ਸਨ, ਭਾਈ ਗੁਰਦਾਸ ਜੀ ਕਹਿੰਦੇ, ਘਰ ਹਰਨਾਕਸ਼ ਦੈਤ ਦੇ ਕੱਲਰ ਕਵਲ ਭਗਤ ਪ੍ਰਹਿਲਾਦ। ਪ੍ਰਹਿਲਾਦ ਨੂੰ ਉਹ ਵਿੱਦਿਆ ਨਾ ਚੰਗੀ ਲੱਗੀ। ਪ੍ਰਹਿਲਾਦ ਨੇ ਕਿਹਾ, ਮੋਕੋ ਕਹਾਂ ਪੜਾਵਸ ਆਲ ਜਾਲ। ਕਹਿੰਦੇ ਆ ਮੈਨੂੰ ਤੁਸੀਂ ਉਲਟਾ ਪੁਲਟਾ ਕੀ ਪੜ੍ਹਾਉਣ ਲੱਗ ਗਏ, ਇਹ ਤਾਂ ਤੁਸੀਂ ਊਲ ਜਲੂਲ ਪੜ੍ਹਾਈ ਜਾਂਦੇ ਹੋ ਬਈ। ਕੌਣ ਹਰਨਾਕਸ਼? ਠੀਕ ਹੈ, ਮੇਰਾ ਪਿਤਾ ਹੈ, ਪਰ ਮੈਨੂੰ ਤਾਂ ਵਾਹਿਗੁਰੂ ਬਾਰੇ ਦੱਸੋ। ਫਿਰ ਉਹਨਾਂ ਨੇ ਅਗਲਾ ਬਚਨ ਕੀਤਾ, ਮੇਰੀ ਪਟੀਆ ਲਿਖ ਦਿਓ ਸ੍ਰੀ ਗੋਪਾਲ। ਕਹਿੰਦੇ ਮੇਰੀ ਛੋਟੀ ਜੀ ਨਿੱਕੀ ਜੀ ਫੱਟੀ ਉੱਤੇ ਸ੍ਰੀ ਗੋਪਾਲ, ਭਾਵ ਕਿ ਵਾਹਿਗੁਰੂ ਪਰਮੇਸ਼ਰ, ਉਹਦਾ ਨਾਮ ਲਿਖ ਦਿਓ। ਗੋ ਮੈਨੇ ਹੁੰਦਾ ਇੰਦਰੀਆਂ, ਪਾਲ ਮੈਨੇ ਹੁੰਦਾ ਪਾਲਣਾ ਕਰਨ ਵਾਲਾ, ਜਿਹੜਾ ਇੰਦਰੀਆਂ ਦਾ ਰੱਖਕ ਹੈ। ਗੋ ਮੈਨੇ ਧਰਤੀ, ਪਾਲ ਮੈਨੇ ਪਾਲਣਾ ਕਰਨ ਵਾਲਾ, ਜਿਹੜਾ ਧਰਤੀ ਦੀ ਰੱਖਿਆ ਕਰਨ ਵਾਲਾ ਉਹ ਵਾਹਿਗੁਰੂ ਹੈ ਨਾ, ਪ੍ਰਮਾਤਮਾ। ਮੈਨੂੰ ਤਾਂ ਭਾਈ ਉਹਦੀ ਗੱਲ ਸੁਣਾਓ। ਫਿਰ ਅਗਲਾ ਬਚਨ ਸੀ, ਨਹੀਂ ਛੋਡੋ ਰੇ ਬਾਬਾ ਰਾਮ ਨਾਮ। ਕਹਿੰਦੇ ਮੈਂ ਪ੍ਰਮਾਤਮਾ ਦਾ ਨਾਮ ਨਹੀਂ ਛੱਡ ਸਕਦਾ, ਤੁਸੀਂ ਮੈਨੂੰ ਊਲ ਜਲੂਲ ਨਾ ਪੜ੍ਹਾਓ, ਬੇਫਾਲਤੂ ਗੱਲਾਂ ਨਾ ਪੜ੍ਹਾਓ, ਮੈਨੂੰ ਤਾਂ ਵਾਹਿਗੁਰੂ ਦੀ ਗੱਲ ਸੁਣਾਓ। ਮੇਰੋ ਔਰ ਪੜਨ ਸਿਓ ਨਾਹੀ ਕਾਮ ਰਹਾਓ। ਮੈਂ ਨਾਮ ਤੋਂ ਬਿਨਾਂ ਹੋਰ ਗੱਲ ਹੀ ਨਹੀਂ ਕਰਨੀ ਕੋਈ, ਮੈਂ ਹੋਰ ਨਹੀਂ ਕੁਝ ਪੜ੍ਹਨਾ, ਕੇਵਲ ਪ੍ਰਮਾਤਮਾ ਵਾਹਿਗੁਰੂ ਵਾਸਤੇ ਹੀ ਮੈਂ ਵਿੱਦਿਆ ਪੜ੍ਹਨ ਵਾਸਤੇ ਆਇਆ। ਮੈਨੂੰ ਇਹ ਦੱਸੋ ਵੀ ਉਹਦੀ ਪ੍ਰਾਪਤੀ ਕਿਵੇਂ ਹੋਵੇ। ਰਹਾਉ ਦੀ ਪੰਕਤੀ ਹੈ ਵੀ ਮੈਂ ਹੋਰ ਕੁਝ ਨਹੀਂ ਪੜ੍ਹਨਾ, ਮੈਨੂੰ ਰੱਬ ਦੀ ਗੱਲ ਸੁਣਾਓ। ਸੰਢੈ ਮਰ ਕੈ ਕਹਿਓ ਜਾਏ। ਜਿਹੜੇ ਪ੍ਰਹਿਲਾਦ ਨੂੰ ਪੜ੍ਹਾਉਣ ਵਾਲੇ ਸਨ, ਉਹਨਾਂ ਨੇ ਜਾ ਕੇ ਫਿਰ ਹਰਨਾਕਸ਼ ਨੂੰ ਇਹ ਗੱਲ ਆਖੀ, ਕਹਿ ਦਿੱਤੀ। ਪ੍ਰਹਿਲਾਦ ਬੁਲਾਏ ਬੇਗ ਧਾਏ।
ਛੇਤੀ ਨਾਲ ਪ੍ਰਹਿਲਾਦ ਨੂੰ ਬੁਲਾਓ, ਉਹ ਤਾਂ ਬਈ ਭਗਵਾਨ ਦਾ ਨਾਮ ਜਪਦਾ, ਤੁਹਾਡਾ ਨਾਮ ਨਹੀਂ ਲੈਂਦਾ। ਫੇਰ ਸਾਧ ਸੰਗਤ ਪ੍ਰਹਿਲਾਦ ਨੂੰ ਬੁਲਾਇਆ ਗਿਆ। ਤੂੰ ਰਾਮ ਕਹਿਟ ਕੀ ਛੋੜ ਬਾਣ। ਪ੍ਰਹਿਲਾਦ ਨੂੰ ਉਹਦਾ ਪਿਤਾ ਵੀ ਕਹਿੰਦਾ, ਉਹਦੇ ਅਧਿਆਪਕ ਪਾਂਧੇ ਹੋਣੀ ਵੀ ਕਹਿੰਦੇ ਨੇ ਪੜ੍ਹਾਉਣ ਵਾਲੇ, ਉਹਦੀ ਮਾਂ ਵੀ ਕਹਿੰਦੀ ਹੈ ਵੀ ਤੂੰ ਪਰਮਾਤਮਾ ਦਾ ਨਾਮ ਛੱਡ ਦੇ, ਇਹ ਤੂੰ ਆਦਤ ਛੱਡ ਦੇ ਪਰਮਾਤਮਾ ਦੇ ਨਾਮ ਲੈਣ ਦੀ। ਤੁਝ ਤੁਰਕ ਛਡਾਊ ਮੇਰੋ ਕਹਿਓ ਮਾਨ। ਕਹਿੰਦੇ ਸਾਡੇ ਆਖਿਆ ਮੰਨ ਲੈ, ਤੈਨੂੰ ਤੁਰੰਤ ਛਡਾ ਲਵਾਂਗੇ, ਨਹੀਂ ਤਾਂ ਤੈਨੂੰ ਕੋਈ ਸਜ਼ਾ ਦਿੱਤੀ ਜਾਏਗੀ, ਤੈਨੂੰ ਭਿਆਨਕ ਤੋਂ ਭਿਆਨਕ ਸਜ਼ਾ ਦਿਆਂਗੇ, ਤੂੰ ਆ ਪਰਮਾਤਮਾ ਦਾ ਨਾਮ ਨਾ ਲੈ। ਤੋ ਸਾਧ ਸੰਗਤ ਅਗਲਾ ਬਚਨ ਬਾਣੀ ਦਾ, ਮੋਕੋ ਕਹਾਂ ਸਤਾਵੋ ਬਾਰ ਬਾਰ। ਪ੍ਰਹਿਲਾਦ ਕਹਿੰਦਾ ਮੈਨੂੰ ਵਾਰ-ਵਾਰ ਮੁੜ ਮੁੜ ਕੇ ਭਾਈ ਸਤਾਓ ਨਾ, ਮੈਂ ਤਾਂ ਵਾਹਿਗੁਰੂ ਪਰਮੇਸ਼ਰ ਦਾ ਨਾਮ ਹੀ ਲੈਣਾ ਹੈ। ਪ੍ਰਭ ਜਲ ਥਲ ਗਿਰ ਕੀਏ ਪਹਾੜ। ਉਹ ਵਾਹਿਗੁਰੂ ਨੇ ਪਾਣੀ ਬਣਾਇਆ, ਧਰਤੀ ਬਣਾਈ, ਪਹਾੜ ਬਣਾਏ, ਸਾਰੀ ਸ੍ਰਿਸ਼ਟੀ ਬਣਾਈ, ਮੈਂ ਉਹਦਾ ਸਿਮਰਨ ਕਿਵੇਂ ਛੱਡ ਦਿਆਂ? ਮੈਂ ਤਾਂ ਵਾਰ-ਵਾਰ ਵਾਹਿਗੁਰੂ ਨੂੰ ਹੀ ਯਾਦ ਕਰਾਂਗਾ। ਇੱਕ ਰਾਮ ਨਾ ਛੋਡੋ ਗੁਰ ਹੈ ਗਾਰ। ਮੈਂ ਨਹੀਂ ਉਹਨੂੰ ਵਾਹਿਗੁਰੂ ਨੂੰ ਛੱਡ ਸਕਦਾ, ਮੈਨੂੰ ਤਾਂ ਭਾਈ ਗਾਲ ਲੱਗੇਗੀ, ਭਾਵ ਮੇਰੀ ਤਾਂ ਬਦਨਾਮੀ ਹੋਏਗੀ ਜੇ ਮੈਂ ਪ੍ਰਮਾਤਮਾ ਦਾ ਨਾਮ ਛੱਡਤਾ। ਮੈਂ ਤਾਂ ਵਾਰ-ਵਾਰ ਪ੍ਰਮਾਤਮਾ ਨੂੰ ਹੀ ਯਾਦ ਕਰਨਾ। ਮੋਕੋ ਘਾਲ ਜਾਰ ਭਾਵੇਂ ਮਾਰ ਡਾਰ। ਮੈਨੂੰ ਚਾਹੇ ਅੱਗ 'ਚ ਸਾੜ ਦਿਓ, ਚਾਹੇ ਮਾਰ ਦਿਓ, ਮੈਂ ਨਾਮ ਨਹੀਂ ਛੱਡ ਸਕਦਾ। ਦੇਖੋ ਸਾਧ ਸੰਗਤ ਕੈਸਾ ਦ੍ਰਿੜ ਇਰਾਦਾ ਹੈ ਪ੍ਰਮਾਤਮਾ ਦੀ ਭਗਤੀ ਕਰਨ ਦਾ। ਇੱਥੇ ਤਾਂ ਚੰਗੀ ਭਲੀ ਦੁਨੀਆ ਰੱਬ ਨੂੰ ਯਾਦ ਨਹੀਂ ਕਰਦੀ। ਪ੍ਰਹਿਲਾਦ ਕਹਿੰਦਾ ਜੋ ਮਰਜ਼ੀ ਕਰ ਲੋ, ਅੱਗ 'ਚ ਸਾੜ ਦੋ, ਜੋ ਮਰਜ਼ੀ ਕਰ ਲੋ, ਮੈਂ ਨਹੀਂ ਛੱਡਾਂਗਾ। ਫਿਰ ਹੋਇਆ ਕਿ ਕਾੜ ਖੜਗ ਕੋਪਿਓ ਰਿਸਾਏ। ਉਹਦੇ ਪਿਤਾ ਹਰਨਾਕਸ਼ ਨੇ ਖਿਝ ਕੇ ਕ੍ਰੋਧ ਵਿੱਚ ਆ ਗਿਆ, ਤਲਵਾਰ ਮਿਆਨੋਂ ਕੱਢ ਕੇ ਇਹ ਗੱਲ ਕਹਿ ਦਿੱਤੀ, ਤੁਝ ਰਾਖਣ ਹਾਰੋ ਮੋਹਿ ਬਤਾਏ। ਕਹਿੰਦੇ ਮੈਨੂੰ ਦੱਸ ਤੈਨੂੰ ਬਚਾਉਣ ਵਾਲਾ ਕੌਣ ਹੈ? ਜਿਹੜਾ ਬੰਦਾ ਰੱਬ ਨੂੰ ਨਹੀਂ ਮੰਨਦਾ ਇਦਾਂ ਹੀ ਕਹਿੰਦਾ ਹੁੰਦਾ ਹੈ, ਦੱਸ ਤੈਨੂੰ ਇੱਥੇ ਬਚਾਉਣ ਕੌਣ ਆਊਗਾ? ਫਿਰ ਕੀ ਹੋਇਆ? ਪ੍ਰਭ ਥੰਮ ਤੇ ਨਿਕਸੈ ਕਹਿ ਵਿਸਥਾਰ। ਬਸ ਫਿਰ ਇਹ ਗੱਲ ਕਹੀ ਨਹੀਂ, ਪ੍ਰਹਿਲਾਦ ਨੇ ਯਾਦ ਕਰ ਲਿਆ, ਵਾਹਿਗੁਰੂ ਜੀ ਭਿਆਨਕ ਰੂਪ ਧਾਰ ਕੇ ਥੰਮ ਦੇ ਵਿੱਚੋਂ ਨਿਕਲ ਆਏ। ਦੇਖ ਲਓ ਵਾਹਿਗੁਰੂ ਸਾਰੀ ਕਿਤੇ ਹੈ ਸਾਧ ਸੰਗਤ, ਕੋਈ ਐਸੀ ਥਾਂ ਹੀ ਨਹੀਂ ਜਿੱਥੇ ਵਾਹਿਗੁਰੂ ਨਹੀਂ ਹੈ। ਅੱਜ ਕੱਲ੍ਹ ਤਾਂ ਲੋਕ ਦੁਬਿਧਾ ਪਾਉਂਦੇ ਆ ਨਾ ਵੀ ਉੱਥੇ ਮੱਥਾ ਨਾ ਟੇਕੋ, ਉੱਥੇ ਰੱਬ ਨਹੀਂ, ਉੱਥੇ ਰੱਬ ਨਹੀਂ। ਉਹ ਤਾਂ ਸਾਰੀ ਕਿਤੇ ਹੈ, ਉਹ ਤਾਂ ਥੰਮਾਂ 'ਚ ਵੀ ਵੜਿਆ ਬੈਠਾ ਹੈ। ਬਸ ਲੋੜ ਹੈ ਯਾਦ ਕਰਨ ਦੀ, ਜਦੋਂ ਭਾਵਨਾ ਬਣ ਗਈ ਬਸ ਉੱਥੋਂ ਹੀ ਪ੍ਰਗਟ ਹੋ ਜਾਣਾ ਹੈ। ਸਾਰੇ ਉਹੀ ਹੈ ਵਾਹਿਗੁਰੂ, ਵਾਹਿਗੁਰੂ ਤੋਂ ਬਿਨਾਂ ਕੋਈ ਦੂਸਰਾ ਨਹੀਂ। ਵਾਹਿਗੁਰੂ ਜੀ ਥੰਮ ਦੇ ਵਿੱਚੋਂ ਨਿਕਲ ਕੇ ਆ ਗਏ। ਹਰਨਾਕਸ਼ ਛੇਦਿਓ ਨਖ ਵਿਦਾਰ। ਵਾਹਿਗੁਰੂ ਨੇ ਫਿਰ ਆਪਣੇ ਨੌਹਾਂ ਦੇ ਨਾਲ ਚੀਰਿਆ ਹਰਨਾਕਸ਼ ਨੂੰ ਵੀ ਤੂੰ ਮੇਰੇ ਭਗਤ ਨੂੰ ਦੁੱਖ ਦਿੱਤਾ। ਹੋਏ ਪਰਮ ਪੁਰਖ ਦੇਵਾਤ ਦੇਵ।
ਵਾਹਿਗੁਰੂ ਜੀ ਪਰਮ ਪੁਰਖ ਹਨ, ਦੇਵਤਿਆਂ ਦੇ ਵੀ ਦੇਵਤੇ ਨੇ, ਸਭ ਤੋਂ ਵੱਡਾ ਹੈ ਵਾਹਿਗੁਰੂ। ਜਿੱਥੇ ਯਾਦ ਕਰੋਗੇ ਉੱਥੇ ਹਾਜ਼ਰ ਹੈ, ਘਟ ਘਟ ਵਿੱਚ ਰਮਿਆ ਹੋਇਆ ਹੈ। ਅਗਲਾ ਬਚਨ ਹੈ, ਭਗਤ ਹੇਤ ਨਰਸਿੰਘ ਭੇਵ। ਪ੍ਰਹਿਲਾਦ ਦੀ ਭਗਤੀ ਨਾਲ ਪਿਆਰ ਕਰਕੇ ਵਾਹਿਗੁਰੂ ਜੀ ਨੇ ਨਰਸਿੰਘ ਰੂਪ ਧਾਰਨ ਕੀਤਾ। ਅੱਧਾ ਮਨੁੱਖ ਅੱਧਾ ਸ਼ੇਰ ਦਾ ਰੂਪ। ਨਰਸਿੰਘ ਵੱਡੇ ਵੱਡੇ ਨਹੁੰ ਵਧਾ ਲਏ, ਸ਼ੇਰ ਦਾ ਮੂੰਹ ਲਾ ਲਿਆ, ਕਿਉਂਕਿ ਹਰਨਾਕਸ਼ ਨੂੰ ਵਰ ਮਿਲੇ ਸੀ। ਕਿਹੜਾ ਵਰ ਹੈ? ਨਾ ਬੰਦੇ ਤੋਂ ਮਰਾਂ, ਨਾ ਜਾਨਵਰ ਤੋਂ ਮਰਾਂ, ਨਾ ਦਿਨੇ ਮਰਾਂ, ਨਾ ਰਾਤ ਮਰਾਂ, ਨਾ ਅੰਦਰ ਮਰਾਂ, ਨਾ ਬਾਹਰ ਮਰਾਂ, ਨਾ ਧਰਤੀ ਤੇ ਮਰਾਂ, ਨਾ ਆਕਾਸ਼ ਤੇ ਮਰਾਂ, ਨਾ ਕਿਸੇ ਹਥਿਆਰ ਨਾਲ ਮਰਾਂ। ਫਿਰ ਉਹ ਸਾਰੇ ਬਚਨ ਪੂਰੇ ਕਰਾਏ ਵਾਹਿਗੁਰੂ ਨੇ। ਜਦੋਂ ਉਹਨੂੰ ਮਾਰਿਆ ਨਾ, ਨਾ ਤਾਂ ਵਾਹਿਗੁਰੂ ਮਨੁੱਖ ਸੀ ਤੇ ਨਾ ਜਾਨਵਰ ਸੀ, ਅੱਧਾ ਸ਼ੇਰ ਹੈ ਅੱਧਾ ਬੰਦਾ ਹੈ। ਜਦੋਂ ਮਾਰਿਆ ਨਾ ਦਿਨ ਸੀ ਨਾ ਰਾਤ ਸੀ, ਸ਼ਾਮ ਦਾ ਵੇਲਾ ਸੀ। ਨਾ ਅੰਦਰ ਮਾਰਿਆ ਨਾ ਬਾਹਰ ਮਾਰਿਆ, ਡੇਹਲੀਆਂ 'ਚ ਰੱਖ ਲਿਆ, ਅੱਧਾ ਅੰਦਰ ਹੈ ਅੱਧਾ ਬਾਹਰ ਹੈ। ਸਾਰੀਆਂ ਸ਼ਰਤਾਂ, ਕਿਸੇ ਹਥਿਆਰ ਨਾਲ ਨਹੀਂ ਮਾਰਿਆ, ਨੌਹਾਂ ਨਾਲ ਚੀਰਤਾ। ਸਾਰੀਆਂ ਸ਼ਰਤਾਂ ਪੂਰੀਆਂ ਕਰਕੇ ਵਾਹਿਗੁਰੂ ਜੀ ਨੇ ਨਰਸਿੰਘ ਰੂਪ ਲੈ ਕੇ ਫਿਰ ਉਹਨੂੰ ਮਾਰਿਆ। ਫਿਰ ਭਗਤ ਕਬੀਰ ਜੀ ਕਹਿੰਦੇ ਹਨ, ਕਹੇ ਕਬੀਰ ਕੋ ਲਖੈ ਨਾ ਪਾਰ। ਇਹ ਜੀਵ ਉਹ ਵਾਹਿਗੁਰੂ ਦਾ ਅੰਤ ਨਹੀਂ ਪਾ ਸਕਦਾ। ਉਹ ਕਿੱਥੋਂ ਪ੍ਰਗਟ ਹੁੰਦਾ ਹੈ, ਕਿੱਥੋਂ ਆਉਂਦਾ ਹੈ, ਕਿੱਥੇ ਜਾਂਦਾ ਹੈ, ਕਿਵੇਂ ਜੀਵਾਂ ਨੂੰ ਜਨਮ ਦਿੰਦਾ ਹੈ, ਕਿਵੇਂ ਉਹਨਾਂ ਦਾ ਸੰਘਾਰ ਕਰਦਾ ਹੈ। ਆਪਾਂ ਪਰਮਾਤਮਾ ਦਾ ਅੰਤ ਨਹੀਂ ਪਾ ਸਕਦੇ, ਆਪਾਂ ਬਸ ਉਹਨੂੰ ਜਪਣਾ ਸ਼ੁਰੂ ਕਰ ਦਈਏ। ਪ੍ਰਹਿਲਾਦ ਉਧਾਰੇ ਅਨਕ ਬਾਰ। ਭਗਤ ਕਬੀਰ ਜੀ ਕਹਿੰਦੇ ਪਤਾ ਹੀ ਨਹੀਂ ਕਿੰਨੀ ਵਾਰ, ਅਨੇਕਾਂ ਵਾਰ ਭਗਤ ਪ੍ਰਹਿਲਾਦ ਦੀ ਵਾਹਿਗੁਰੂ ਨੇ ਰੱਖਿਆ ਕੀਤੀ। ਇਹ ਸ਼ਬਦ ਵਿੱਚੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਭਾਈ, ਅੰਮ੍ਰਿਤ ਵੇਲੇ ਭਜਨ ਕਰਨਾ, ਦਿਨ ਦੇ ਵਿੱਚ ਭਜਨ ਕਰਨਾ, ਸੰਧਿਆ ਕਾਲ ਦਾ ਵੇਲਾ ਸੰਭਾਲਣਾ, ਗੁਰੂ ਵਾਲੇ ਬਣਨਾ, ਉਪਦੇਸ਼ ਦੀ ਕਮਾਈ ਕਰਨੀ, ਰੱਬ ਤੇ ਵਿਸ਼ਵਾਸ ਰੱਖਣਾ, ਹਰ ਕਥਾ ਉਹ ਜੀਵ ਦੀ ਸਹਾਇਤਾ ਕਰਦਾ ਹੈ। ਇਹ ਗੁਰਬਾਣੀ ਦਾ ਉਪਦੇਸ਼ ਹੈ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।